ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਕਰ ਰਹੇ ਹਾਂ ਕੱਟੀਆਂ ਦੀ ਤੇ ਮੱਝਾਂ ਦੀ deworming. ਤੇ ਸਿੱਧੀ ਗੋਲੀ ਖਾਂਦੀਆਂ ਨਹੀਂ, ਇਹਦੇ ਵਿੱਚ ਰਲਾ ਕੇ ਦਿੰਦੇ ਜਿਹੜੀ ਆ ਫੀਡ ਪਾਉਂਦੇ ਆਪਾਂ ਕਾਫ ਗਰੋਥ ਵੇਰਕਾ ਵਾਲੀ। ਤੇ deworming ਕਰ ਰਹੇ ਹਾਂ ਇਹਦੇ ਨਾਲ ਲੀਵਰਮੈਕਟਨ, ਕੋਬਰ ਸਲਫੇਟ, ਜ਼ਿੰਕ ਸਲਫੇਟ ਵਗੈਰਾ ਵਗੈਰਾ। ਗੱਟੂ ਬਾਈ ਕੁੱਟ ਕੁੱਟ ਕੇ ਦੇ ਰਿਹਾ ਮੈਨੂੰ। ਪਾਓ ਬਾਈ, ਇਹਨੂੰ ਸਿਖਾ ਤਾ ਆਪਾਂ ਨੇ ਕੰਮ, ਹੁਣ ਇਹਨੂੰ ਦੱਸਣਾ ਨਹੀਂ ਪੈਂਦਾ, ਆਪਣੇ ਆਪ ਕਰੀ ਜਾਂਦਾ, ਐਂ ਪਾਉਂਦਾ। ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਪਾਉਂਦੇ ਆਪਾਂ, ਹਾਂ ਸ਼ਾਬਾਸ਼। ਅਤੇ ਇੱਦਾਂ ਲਿਜਾ ਕੇ ਫਿਰ ਆਪਾਂ ਨੇ ਕੱਲੀ ਕੱਲੀ ਕੱਟੀ ਦੇ ਮੂਹਰੇ ਰੱਖ ਦੇਣਾ, ਇੱਕ ਇੱਕ ਗੋਲੀ ਦੇਣੀ ਹੈ ਇਹਨਾਂ ਨੂੰ। ਸਾਲਟ ਐਡਾ ਤਕੜਾ ਇਹ, ਕੀੜਾ ਦਾ ਮਤਲਬ ਇਹ ਨਹੀਂ ਹੈ ਡੰਗਰ ਦੇ ਅੰਦਰ ਰਹਿ ਜਾਵੇ। ਅਤੇ ਆਹ ਮੋਗੀ ਆ ਗਿਆ ਕੰਮ ਕਰਕੇ, ਸਾਰਿਆਂ ਨੂੰ ਦਊਂਗੇ। ਇਹ ਜ਼ਰੂਰੀ ਆ, ਜਿਹੜਾ ਨਾ ਡੰਗਰ ਦੇ ਮਤਲਬ ਕੋਈ ਕਮਜ਼ੋਰੀ ਜਿਹੀ ਆ, ਉਹ ਸਾਰੀ ਸੈੱਟ ਹੋ ਜਾਂਦੀ ਹੈ, ਦਾਣਾ ਡੰਗਰ ਨੂੰ ਲੱਗਣ ਲੱਗ ਜਾਂਦਾ। ਅਤੇ ਛੇ ਮਹੀਨੇ ਬਾਅਦ ਦਿੰਦਾ ਹੁੰਦਾ ਮੈਂ ਲੀਵਰ ਵਾਲੀ, ਉਹ ਗੋਲੀ ਆਉਂਦੀ ਇੱਕ ਸੌ ਦਸ ਦੀ। ਇਹ ਆਪਾਂ ਨੂੰ ਲੈਸ ਕਰਕੇ ਫਾਰਮ ਕਰਕੇ ਇਹ ਪਈ ਆਪਾਂ ਨੂੰ ਪੈਂਹਠ ਦੀ। ਇਹਦਾ ਰੇਟ ਹੈਗਾ,
ਆਪਾਂ ਕਿੱਥੇ ਪਾਣੀ ਆ?
ਖੜ੍ਹ ਜਾ ਮੈਂ ਪਾਉਣਾ, ਬਾਨਵੇਂ ਰੁਪਏ ਰੇਟ ਹੈ ਇਹ, ਆਪਾਂ ਨੂੰ ਲੈਸ ਕਰਕੇ ਮਿਲੀ ਹੈ। ਮੋਗੀ ਮੋਟਰ ਬੰਦ ਕਰ ਦੇ। ਪੈਂਹਠ ਰੁਪਏ ਦੀ। ਅਤੇ ਛੋਟੀਆਂ ਕੱਟੀਆਂ ਵਾਲੀ ਪਈ ਲਿਕੁਇਡ ਤੀ ਸੀਸੀ, ਉਹ ਉੱਧਰ ਪਈ ਆ, ਉੱਧਰਲੀਆਂ ਨੂੰ ਦੇਤੀ ਉਹ। ਅਤੇ ਉਹ ਪਈ ਆ ਆਪਾਂ ਨੂੰ ਬਿਆਲੀ ਰੁਪਏ ਦੀ। ਰਿਜ਼ਲਟ ਬਹੁਤ ਆ ਇਹਦਾ। ਇਹਨਾਂ ਦਾ ਹੀ ਪਾਊਡਰ ਪਾਉਣਾ ਮੈਂ ਕੈਰਸ। ਮੈਂ ਕੋਈ ਐਡ ਨਹੀਂ ਵੀ ਮੈਨੂੰ ਇਹ ਫਰੀ ਦੇ ਕੇ ਜਾਂਦੇ ਆ, ਨਾ ਮੈਨੂੰ ਲੋੜ ਹੈ। ਆਪਾਂ ਬਈ ਉਹ ਦੱਸਦੇ ਹਾਂ ਜਿਹੜਾ ਆਪਾਂ ਆਪ ਪਾ ਰਹੇ ਹਾਂ, ਸਾਹਮਣੇ ਪਿਆ। ਅਤੇ ਚੇਂਜ ਕਰਕੇ ਵੀ ਪਾ ਦਿੰਦੇ ਹਾਂ, ਜਿਵੇਂ ਹੁਣ ਇਹਨਾਂ ਦੀ ਦੇਤੀ, ਅਗਲੀ ਵਾਰੀ ਕੋਈ ਹੋਰ ਦੇ ਦਾਂਗੇ, ਬਦਲ ਕੇ ਦੇਵੇ ਹਰੇਕ ਵਾਰ। ਅਤੇ ਛੋਟੇ ਬੱਚਿਆਂ ਨੂੰ ਅਲਬੋ ਮਾਰ ਦਿੰਦੇ ਹਾਂ, ਜਿਹੜੇ ਜ਼ਿਆਦਾ ਛੋਟੇ, ਜਿਵੇਂ ਦਸ ਦਿਨ ਦਾ ਹੋ ਗਿਆ, ਵੀਹ ਦਿਨ ਦਾ, ਉਹਨਾਂ ਨੂੰ ਦੋ ਵਾਰ ਹਫ਼ ਇੱਕ ਵਾਰ ਦੇ ਕੇ ਫਿਰ ਹਫ਼ਤੇ ਬਾਅਦ ਫੇਰ ਅਲਬੋ ਮਾਰ। ਅਤੇ ਚਲੋ ਠੀਕ ਹੈ ਜੀ, ਹੁਣ ਅਸੀਂ ਕਰ ਲਈਏ ਕੰਮ। ਸ਼ੇਅਰ ਕਰਿਓ ਵੀਰ ਬਣ ਕੇ ਯਾਰ ਵੱਧ ਤੋਂ ਵੱਧ, ਤੁਹਾਨੂੰ ਨੌਲੇਜ ਵਾਲੀਆਂ ਗੱਲਾਂ ਦੱਸਦੇ ਹਾਂ ਜਿੰਨੀਆਂ ਕੁ ਸਮਝ ਆਪਾਂ ਨੂੰ। ਦੇਖ ਲਓ ਕੱਟੀਆਂ ਦਾ ਕੋਈ ਸਰੀਰ ਨਹੀਂ ਮਾੜਾ ਹੈ, ਇੱਧਰ ਵੀ ਦੇਖ ਲਓ ਖੜੀਆਂ। ਹੁਣ ਇਹਨਾਂ ਨੂੰ ਕਰਕੇ ਫਿਰ ਪਾਣੀ ਪਿਲਾ ਕੇ ਨਲਾਵਾਂਗੇ, ਫਿਰ ਉਹਦੀ ਵੀਡੀਓ ਬਣਾਵਾਂਗੇ। ਅੱਜ ਇਹਨਾਂ ਦਾ ਸੰਡੇ ਮਨਾਵਾਂਗੇ ਪੂਰਾ। ਠੀਕ ਹੈ ਜੀ, ਠੀਕ ਹੈ ਗੁਰੂ ਬਾਈ। ਐਵੇਂ ਪੜ੍ਹਾਈ ਦੇ ਵਿੱਚ ਇੱਕ ਨੰਬਰ ਆ ਬੰਦਾ ਸਾਡਾ, ਇਹ ਧੂੜ ਕੱਢਦਾ ਹੁਣ ਪੂਰੀ ਐਨ। ਪਹਿਲਾਂ ਚੱਲਿਆ ਨਹੀਂ ਤਾਂ ਹੁਣ ਚੱਲ ਗਿਆ, ਖੇਲਾਂ ਵਿੱਚ ਵੀ ਤੇਜ਼ ਆ ਬੰਦਾ। ਇੱਧਰ ਟਰੈਕਟਰ ਐਕਸਪਰਟ ਹੈ ਇਹ ਬੰਦਾ ਸਾਡਾ, ਟਰੈਕਟਰ ਐਕਸਪਰਟ ਹੈ ਇਹ, ਟਰੈਕਟਰ ਦੀ ਪੂਰੀ ਧੂੜ ਕੱਢਦਾ, ਮੋਟਰਸਾਈਕਲ ਦੀ, ਸਕੂਟਰੀ ਦੀ, ਭਜਾਉਂਦਾ ਨਹੀਂ ਮਤਲਬ ਚਲਾਉਂਦਾ ਐਨ ਵਧੀਆ। ਸਾਊ ਬੱਚੇ ਆ, ਆਪਣਿਆਂ ਨੂੰ ਹਰੇਕ ਹੀ ਸਾਊ ਕਹਿੰਦਾ। ਚਲੋ ਅਸੀਂ ਥੋੜ੍ਹੇ ਜਿਹੇ, ਆਹ ਦੇਖੋ ਆਹ ਪਿਆ, ਆਹ ਚੱਕੀ ਮੋਗੀ, ਅਸੀਂ ਸਾਊ ਕਿਵੇਂ ਰੱਖੇ ਵੇ ਆ ਬੱਚੇ ਪਤਾ? ਆਹ ਦੇਖੋ, ਇਹਦੇ ਨਾਲ ਇਹ ਵੀ ਫਿਰ ਜਾਂਦਾ ਇਹਨਾਂ ਦੇ ਜੇ ਕੋਈ ਚੌੜ ਕਰਦੇ ਆ। ਅਤੇ ਸਵੇਰੇ ਠਾਲ ਕੇ ਇੱਕ ਵਾਰੀ ਇਹਨਾਂ ਦੀ ਦੌੜ ਲੱਗਦੀ ਆ ਡੇਲੀ ਡੇਲੀ ਭਜਾਉਂਦੇ ਇਹਨਾਂ ਨੂੰ ਸਾਝਰੇ। ਅਤੇ ਖੇਲਾਂ 'ਤੇ ਵੀ ਨਹੀਂ ਰੋਕਦੇ ਆਪਾਂ, ਕਹਿੰਦੇ ਖੇਲੋ, ਕੰਮ ਵੀ ਕਰੋ, ਪੜ੍ਹੋ ਵੀ। ਫੋਨ 'ਤੇ ਇਹਨਾਂ ਨੂੰ ਪਾਬੰਦੀ ਆ ਬਹੁਤ ਜ਼ਿਆਦਾ। ਫੋਨ ਸਿਰਫ ਸਾਰੇ ਦਿਨ 'ਚ ਇਹਨਾਂ ਨੂੰ ਅੱਧਾ ਪੌਣਾ ਘੰਟਾ ਮਿਲਣਾ, ਉਹ ਵੀ ਚੌਪਾਲ 'ਤੇ ਕੋਈ ਪਿਕਚਰ ਜਿਵੇਂ ਪੰਜਾਬੀ ਹੋ ਗਈ, ਉਹ ਵੀ ਦੇਖਣੀ ਆ ਵੀ ਇਹ ਕੀ ਦੇਖ ਰਹੇ ਆ। ਇੰਨੀ ਕੁ ਗੌਰ ਆਪਣੇ ਬੱਚਿਆਂ ਦੀ ਜ਼ਰੂਰ ਰੱਖੋ। ਰੱਖਦਾ ਤਾਂ ਹਰੇਕ ਹੈ ਵੈਸੇ ਚਲੋ, ਪਰ ਇੰਨੇ ਕੁ ਫੋਨ ਦਾ ਜ਼ਰੂਰ ਰੱਖਿਆ ਕਰੋ। ਫੋਨ ਆਪਣਾ ਟਾਈਮ ਸੂ ਟਾਈਮ ਦਿਓ। ਸਾਰਾ ਦਿਨ ਫੋਨ ਦਾ ਨੁਕਸਾਨ ਹੀ ਕਰਦਾ, ਆਪ ਆਪਾਂ ਨੂੰ ਵੀ ਕਰਦਾ, ਬੱਚਿਆਂ ਨੂੰ ਵੀ ਕਰਦਾ। ਚਲੋ ਠੀਕ ਹੈ ਜੀ, ਕਰਿਓ ਸ਼ੇਅਰ ਵੱਧ ਤੋਂ ਵੱਧ।